ਬਠਿੰਡਾ ਦੇ ਅੰਦਰ ਹੋਮਲੈਂਡ ਫੇਸ ਟੂ ਕੱਟਣ ਦਾ ਮਾਮਲਾ ਗਰਮਾਇਆ। ਪਿਛਲੇ ਦਿਨੀਂ ਫੇਸ ਟੂ ਕੱਟਣ ਦੇ ਲਈ ਢਾਹ ਦਿੱਤੀ ਸੀ ਕੰਧ ਤੇ ਅੱਜ ਕੀਤੀ ਗਈ ਹੋਮਲੈਂਡ ਦੇ ਵਾਸੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ, ਕਿਹਾ ਇਹ ਬਿਲਕੁਲ ਧੱਕਾ। ਬਠਿੰਡਾ ਦੇ ਹੋਮਲੈਂਡ ਫੇਸ ਟੂ ਇੱਕ ਕੱਟਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੋਮਲੈਂਡ ਦੇ ਵਾਸੀਆਂ ਨੇ ਕਿਹਾ ਕਿ ਇਹ ਬਿਲਕੁਲ ਆਪਣਾ ਧੱਕਾ ਹੈ, ਕਿਉਂਕਿ ਇਸ ਦੀ ਜਿਹੜੀ ਆਪਣਾ ਇਸ ਦੀ ਜਿਹੜੀ ਆਪਣਾ ਬਾਉਂਡਰੀ ਵਾਲ ਹੈ ਉਹ ਨਜਾਇਜ਼ ਢਾਈ ਗਈ ਹੈ, ਕਿਉਂਕਿ ਜੋ ਉਹਨਾਂ ਵੱਲੋਂ ਐਗਰੀਮੈਂਟ ਦੇ ਵਿੱਚ ਲਿਖਿਆ ਗਿਆ ਹੈ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਾਉਂਡਰੀ ਵਾਲ ਨਹੀਂ ਢਾਈ ਜਾਵੇਗੀ। ਤੇ ਇਸ ਨੂੰ ਲੈ ਕੇ ਅੱਜ ਮੁਹੱਲਾ ਨਿਵਾਸੀਆਂ ਵੱਲੋਂ ਇਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਨਾਅਰੇਬਾਜ਼ੀ ਵੀ ਕੀਤੀ ਗਈ। ਦੂਜੇ ਪਾਸੇ ਏਡੀਸੀ ਜਨਰਲ ਪੂਨਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਉੱਥੇ ਜਾ ਕੇ ਮੌਕੇ 'ਤੇ ਮੁਆਇਨਾ ਵੀ ਕੀਤਾ ਗਿਆ ਤੇ ਹੁਣ ਅਧਿਕਾਰੀਆਂ ਤੋਂ ਸਾਡੇ ਵੱਲੋਂ ਰਿਕਾਰਡ ਮੰਗਵਾਇਆ ਗਿਆ ਹੈ ਤੇ ਜਦੋਂ ਸਾਡੇ ਕੋਲ ਆਪਣਾ ਰਿਕਾਰਡ ਆਵੇਗਾ ਤਾਂ ਉਸ ਦੇ ਹਿਸਾਬ ਦੇ ਨਾਲ ਇਹਨਾਂ ਵੱਲੋਂ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਏਡੀਸੀ ਪੂਨਮ ਸਿੰਘ।
हम क्या चाहते हैं? इंसाफ।
ਧੱਕੇਸ਼ਾਹੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੋਮਲੈਂਡ ਵਾਸੀਆਂ ਨੂੰ ਡਰਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੋਮਲੈਂਡ ਵਾਸੀ ਇੱਕ ਨੇ, ਇੱਕ ਨੇ, ਇੱਕ ਨੇ। ਹੋਮਲੈਂਡ ਵਾਸੀ ਇਕਜੁੱਟ ਨੇ, ਇਕਜੁੱਟ ਹੈ, ਅਸੀਂ ਆਪਣੀ ਦੀਵਾਰ ਪਿੱਛੇ ਪੂਰਾ ਜ਼ੋਰ ਲਾ ਦਿਆਂਗੇ।
ਹਾਂਜੀ ਵੀਰ ਜੀ, ਕੀ ਮਾਮਲਾ ਜੀ?
ਸਿੱਧਾ ਦੇਖਿਓ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਹੋਮਲੈਂਡ ਨਿਵਾਸੀ ਬਠਿੰਡਾ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆ ਕੇ ਸਾਡੀ ਮੁਸ਼ਕਲਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਆਮ ਲੋਕਾਂ ਤੱਕ, ਸ਼ਹਿਰੀਆਂ ਤੱਕ ਸਾਡੀ ਉਹ ਮੁਸ਼ਕਲ ਨੂੰ ਪਹੁੰਚਾਉਣ ਦੀ ਲਈ ਇੱਥੇ ਪਹੁੰਚੇ, ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡਾ ਮੇਨ ਮਸਲਾ ਕੀ ਹੈ? ਇਹ ਹੋਮਲੈਂਡ ਕਲੋਨੀ ਜਿਹੜੀ ਇੱਕ ਵਾਲਡ ਕਲੋਨੀ ਹੈ, ਜਿਹਦੇ ਦੀਵਾਰ ਹੈ ਸਾਈਡਾਂ ਤੇ, ਚਾਰ ਚੁਫੇਰੇ ਇਹਦੇ ਪਾਸੇ ਕੰਧ ਹੈ ਜੀ, ਕਿਉਂਕਿ ਇਹ ਕੰਧ ਹੈ ਜਿਹੜੀ ਇੱਕ ਗੇਟ ਹੈ ਇਹਦਾ। ਔਰ ਉਸ ਤੋਂ ਬਾਅਦ ਇਹ ਕਲੋਨਾਈਜ਼ਰ ਵੱਲੋਂ ਜਦੋਂ ਮਤਲਬ ਇਹ ਬਣਾਈ ਗਈ ਹੈ ਤਾਂ ਉਹਨਾਂ ਨੇ ਜਿਹੜੇ ਅਲਾਟਮੈਂਟ ਲੈਟਰ ਵੀ ਦਿੱਤੇ ਸੀ, ਉਹ ਵੀ ਇੱਥੋਂ ਦੇ ਜਿਹੜੇ ਖਰੀਦਦਾਰ ਸੀਗੇ ਤਾਂ ਉਹਨਾਂ ਨੂੰ ਪ੍ਰੋਪਰ ਇਹਦੇ ਵਿੱਚ ਵੀ ਲਿਖਿਆ ਗਿਆ, ਉਹਨਾਂ ਦੇ ਅਲਾਟਮੈਂਟ ਲੈਟਰਾਂ 'ਚ ਵੀ ਲਿਖਿਆ ਗਿਆ ਵੀ ਇਹਨੂੰ ਪੈਂਚਰ ਨਹੀਂ ਕਰ ਸਕਦਾ, ਇਹਨੂੰ ਕੋਈ ਤੋੜ ਨਹੀਂ ਸਕਦਾ, ਇਹਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੰਧ ਨੂੰ ਕੋਈ ਨੁਕਸਾਨ ਨਹੀਂ ਕਰ ਸਕਦਾਗਾ। ਇਹ ਜਿਹੜਾ ਕਲੋਨਾਈਜ਼ਰ ਦੀ ਏਜੰਸੀ ਹੈ, ਉਹਨਾਂ ਨੇ ਵੀ ਇਹ ਅਲਾਟਮੈਂਟ ਲੈਟਰ ਜਦੋਂ ਲੋਕਾਂ ਨੇ ਪਲਾਟ ਖਰੀਦੇ ਉਹਨਾਂ ਨੂੰ ਦਿੱਤੇ ਸੀਗੇ। ਚਲੋ, ਉਸ ਤੋਂ ਬਾਅਦ ਕੀ ਹੋਇਆ ਕਿ ਸਾਡਾ ਇੱਥੇ ਸੀਵਰੇਜ ਟ੍ਰੀਟਮੈਂਟ ਪਲਾਂਟ ਸੀਗਾ, ਸਾਰਾ ਹੋਮਲੈਂਡ ਨਿਵਾਸੀਆਂ ਦਾ ਜਿਹੜਾ ਉਹ ਸੀਵਰੇਜ ਸਿਸਟਮ ਸੀ ਉੱਥੇ ਜਾਂਦਾ, ਮਤਲਬ ਉਹ ਯੂਜ਼ ਹੁੰਦਾ ਸੀਗਾ। ਉਹ ਟ੍ਰੀਟਮੈਂਟ ਪਲਾਂਟ ਨੂੰ ਬੰਦ ਕਰਕੇ, ਉਹਨੂੰ ਡੈਮੇਜ ਕਰਕੇ ਨਜਾਇਜ਼ ਤੌਰ ਤੇ ਉਹਦੇ ਵਿੱਚ ਜਿੰਨੇ ਦਰਖਤ ਲੱਗੇ ਸੀ ਉਹਨਾਂ ਨੂੰ ਪੱਟ ਪਟਾ ਕੇ, ਉਹ ਕੋਈ ਬਿਨਾਂ ਮਨਜ਼ੂਰੀਆਂ ਤੋਂ, ਬਿਨਾਂ ਕਿਸੇ ਗੱਲ ਤੋਂ, ਪ੍ਰਸ਼ਾਸਨ ਜਿਹੜਾ ਕਾਰਪੋਰੇਸ਼ਨ ਦੇ ਛੋਟੇ ਮੁਲਾਜ਼ਮਾਂ ਨਾਲ ਕਹਿ ਸਕਦੇ ਅਸੀਂ ਮਿਲ ਕੇ, ਤਾਂ ਉਹ ਖਤਮ ਕਰਕੇ ਉੱਥੇ ਪਲਾਟ ਕੱਟੇ ਗਏ। ਉਸ ਦਾ ਵੀ ਹੋਮਲੈਂਡ ਨਿਵਾਸੀਆਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ ਸੀ। ਅੱਛਾ, ਪ੍ਰਸ਼ਾਸਨ ਕੋਲੇ ਗੁਹਾਰ ਲਾਈ ਸੀ, ਪ੍ਰਸ਼ਾਸਨ ਨੂੰ ਬਥੇਰਾ ਮਤਲਬ ਲੋਕਾਂ ਨੇ ਜਾ ਕੇ ਡੀ ਸਾਹਿਬ ਨੂੰ ਵੀ ਮਿਲੇ ਸੀ, ਹੋਰ ਵੀ ਅਫਸਰਾਂ ਨੂੰ ਮਿਲੇ ਸੀ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ। ਤਾਂ ਚਲੋ ਐਨੀਵੇ ਉਹ ਮਸਲਾ ਵਿੱਚੇ ਰਹਿ ਗਿਆ। ਉਸ ਤੋਂ ਬਾਅਦ ਹੁਣ ਕੀ ਹੋਇਆ ਕਿ ਹੁਣ ਇੱਕ ਬੱਤੀ ਏਕੜ ਜ਼ਮੀਨ ਜਿਹੜੀ ਵਾਹੀਯੋਗ ਜ਼ਮੀਨ ਸੀ, ਉਹ ਲੈ ਕੇ ਖਰੀਦ ਉਹਨੂੰ ਖਰੀਦ ਕੇ ਕਿਸੇ ਹੋਰ ਕਲੋਨਾਈਜ਼ਰਾਂ ਨਾਲ, ਕਿਸੇ ਪਾਰਟੀਆਂ ਨਾਲ ਮਿਲ ਕੇ, ਤਾਂ ਇੱਕ ਹੋਮਲੈਂਡ ਦੇ ਨਾਂ ਤੇ ਇੱਕ ਜਾਲੀ ਇੱਕ ਹੋਰ ਸੁਸਾਇਟੀ ਬਣਾ ਕੇ ਉਹ ਕੀ ਕੀਤਾ ਕਿ ਉਹ ਇੱਕ ਕਲੋਨੀ ਕੱਟੀ ਆ, ਜਿਹਦੇ ਵਿੱਚ ਡੇਢ ਡੇਢ ਸੌ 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 ਗਜ ਦੇ ਪਲਾਟ ਕੱਟੇ ਗਏ ਆ, ਜਿਹਦੀ ਕੋਈ ਮਨਜ਼ੂਰੀ ਨਹੀਂ। ਅਸੀਂ ਪ੍ਰਸ਼ਾਸਨ ਨੂੰ ਵੀ, ਅਸੀਂ ਆਹ ਦੇਖੋ ਸੀਐਮ ਸਾਹਿਬ ਨੂੰ ਵੀ ਲੈਟਰਾਂ ਪਾਈਆਂ ਵੀ ਆ, ਆਹ ਸਾਰਿਆਂ ਦੇ ਸਾਈਨ ਹੈ, ਆਹ ਪਿੱਛੇ ਸਾਈਨ ਦਿਖਾਉਣੇ ਤੁਹਾਨੂੰ ਸਾਰੇ ਹੋਮਲੈਂਡ ਨਿਵਾਸੀਆਂ ਦੇ। ਇਹ ਕਮਿਸ਼ਨਰ ਬਠਿੰਡਾ, ਡੀਸੀ ਸਾਹਿਬ ਬਠਿੰਡਾ, chief minister, vigilance, A D G P vigilance ਨੂੰ ਵੀ, ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰ ਚੁੱਕੇ ਹਾਂ ਤੇ ਰਿਟਨ ਚ ਦਿੱਤਾ ਹੋਇਆ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਇਹ ਬੱਤੀ ਏਕੜ ਦਾ ਜਿਹੜਾ ਰਾਤੋਂ ਰਾਤ ਕੰਧ ਤੋੜ ਕੇ ਹੋਮਲੈਂਡ ਦੀ, ਉਹਨੂੰ ਕੰਧ ਨੂੰ ਡੈਮੇਜ ਕਰਕੇ ਨਜਾਇਜ਼ ਤੌਰ ਤੇ ਤੇ ਇੱਕ ਨਵਾਂ ਰਸਤਾ ਕੱਢਿਆ ਗਿਆ। ਅੱਛਾ, ਪ੍ਰਸ਼ਾਸਨ ਨੂੰ ਅਸੀਂ ਇਹ ਵੀ ਸਵਾਲ ਕੀਤੇ ਕਿ ਸਾਨੂੰ ਇਹ ਦੱਸੋ ਜੀ, ਸਾਰਿਆਂ ਨੇ ਰਿਟਨ ਚ ਵੀ ਦਿੱਤਾ ਹੋਇਆ ਕਿ ਜਿਹੜਾ ਪੰਤਾਲੀ ਫੁੱਟ ਦੀ ਤੁਸੀਂ ਆਪਾਂ ਕਹਿੰਦੇ ਵੀ ਪੰਤਾਲੀ ਫੁੱਟ ਦੀ ਰਾਹ ਲੱਗਦਾ, ਰਸ- ਰਸਤਾ ਲੱਗਦਾ, ਅਸੀਂ ਤੁਹਾਨੂੰ ਦਿਖਾਵਾਂਗੇ। ਉੱਥੇ ਪੰਤਾਲੀ ਫੁੱਟ ਦਾ ਰਸਤਾ ਨਹੀਂ, ਉੱਥੇ ਹੈ ਹੀ ਵੀਹ ਬਾਈ ਫੁੱਟ ਦਾ ਜਾ ਕੇ ਕਾਰਨਰ ਤੇ ਬਣ ਜਾਂਦਾ। ਠੀਕ ਆ। ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਟਾਵਰ ਹੈ ਵਿੱਚ ਉਹਦੇ, ਆ ਵੱਡਾ ਜਿਹੜਾ ਲਾਈਨ ਦਾ ਟਾਵਰ ਲੱਗਿਆ ਹੋਇਆ, ਕਿਸੇ ਹਾਲਤ ਦੇ ਵਿੱਚ ਕੋਈ ਵੀ ਲੈਵਲ ਤੇ ਕੋਈ ਵੀ ਆਫੀਸਰ ਉਹਨੂੰ ਮਨਜ਼ੂਰੀ ਨਹੀਂ ਦੇ ਸਕਦਾ ਗਾ, ਕਿਉਂਕਿ ਜਿਹੜਾ ਰਸਤਾ ਤਾਂ ਉਹਨਾਂ ਦਾ ਉਹਨਾਂ ਹੀ ਹੈ ਨਾ, ਉਹਦਾ ਗਲੀ ਹੈ ਇੱਕ।
ਮੇਨ ਵਿਸ਼ਾ ਤਾਂ ਵਾਲਡ ਕਲੋਨੀ ਆ।
ਹਾਂ, ਵਾਲਡ ਕਲੋਨੀ, ਉਹਦੀ ਕੰਧ ਨੂੰ ਤੋੜਿਆ ਨਹੀਂ ਜਾ ਸਕਦਾ।
ਤੋੜਿਆ ਗਿਆ।
ਉਹਨੂੰ ਨਜਾਇਜ਼ ਤੌਰ ਤੇ ਤੋੜ ਕੇ ਔਰ ਰਸਤਾ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਅਸੀਂ ਦਮ- ਮੰਗ ਕਰਦੇ ਹਾਂ, ਅਸੀਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਇੱਕ ਬਹੁਤ ਤੀਜਾ ਥੰਮ ਹੋ, ਜਿਹੜੇ ਪ੍ਰੈਸ ਆ ਉਹ ਇੱਕ ਬਹੁਤ ਵੱਡੀ ਪਾਵਰ ਆ, ਇਹ ਬੋਲਿਆਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਇੱਕ ਜਰੀਆ ਬਹੁਤ, ਅਸੀਂ ਉਹ, ਅ, ਤੁਹਾਡਾ ਆਸ- ਆਸਰਾ ਲਿਆ ਤਾਂ ਤੁਸੀਂ ਇੱਥੇ ਪਹੁੰਚੇ ਹੋ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਸਾਰੇ ਹੋਮਲੈਂਡ ਨਿਵਾਸੀ ਇਹ ਮੰਗ ਕਰਦੇ ਹਾਂ ਕਿ ਜਿਹੜੀ ਉਹ ਨਜਾਇਜ਼ ਤੌਰ ਤੇ ਕੰਧ ਤੋੜੀ ਹੈ, ਉਹਨੂੰ ਪੂਰਿਆ ਜਾਵੇ, ਠੀਕ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਐਫ ਆਈ ਆਰ ਕੀਤੀ ਜਾਵੇ ਔਰ ਜਿਹੜਾ ਰਸਤਾ ਹੈ ਉਹਨੂੰ ਬੰਦ ਕੀਤਾ ਜਾਵੇ। ਸਾਡਾ ਹੋਮਲੈਂਡ ਨਾਲ ਉਸ ਪਿਛਲੇ ਏਰੀਏ ਦਾ ਕੋਈ ਵੀ ਕੋਈ ਤਾਲੁਕ ਨਹੀਂ ਹੈਗਾ,
ਕਲੋਨੀ ਦਾ ਕੋਈ ਤਾਲੁਕ ਨਹੀਂ ਹੈ ਔਰ ਅਸੀਂ ਕਿਸੇ ਵੀ ਕੀਮਤ ਤੇ ਬਣਨ ਨਹੀਂ ਦੇਵਾਂਗੇ।
ਕੋਈ ਤਾਲੁਕ ਨਹੀਂ ਹੈ ਔਰ ਹੋਮਲੈਂਡ ਨਿਵਾਸੀ ਉਹਨੂੰ ਕਿਸੇ ਵੀ ਮਤਲਬ ਤਰ੍ਹਾਂ ਨਾਲ ਉਹਨੂੰ ਪੂਰਾ ਨਹੀਂ ਹੋਣ ਦਿੰਦੇ, ਨਾ ਬਣਨ ਦੇਣਗੇ, ਕਿਉਂਕਿ ਉਹ ਟੋਟਲੀ ਨਜਾਇਜ਼ ਆ।
ਠੀਕ ਹੈ ਜੀ।
ਅਸੀਂ ਕਰੋੜਾਂ ਰੁਪਏ ਘਰ
ਤਾਂ ਕਿਉਂਕਿ ਇਹ ਜਿਹੜੇ ਇੱਥੇ ਹੁਣ ਕਰੋੜਾਂ ਰੁਪਏ ਦੇ ਲੋਕ ਘਰ ਬਣਾਈ ਬੈਠੇ ਆ, ਉਹਨਾਂ ਦਾ ਉਹ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇੱਕ ਮੱਤ ਹੈ ਹੋਮਲੈਂਡ ਨਿਵਾਸੀ ਆ ਜਿਹੜੇ ਇਸ ਮਸਲੇ ਤੇ, ਕਿਉਂਕਿ ਦੇਖੋ, ਪੋਲੀਟੀਕਲ ਲੈਵਲ ਤੇ ਵੀ ਅਸੀਂ ਲੀਡਰਾਂ ਨੂੰ ਮਿਲੇ, ਅਸੀਂ ਆਫੀਸਰ ਸਾਹਿਬਾਨ ਨੂੰ ਵੀ ਬੇਨਤੀ ਕਰ ਚੁੱਕੇ ਆ। ਹੁਣ ਅਸੀਂ ਆਲ- ਅਖੀਰ ਤੇ ਅਸੀਂ ਕੋਈ ਧਰਨਾ, ਕੋਈ ਮੁਜ਼ਾਹਰਾ, ਅਸੀਂ ਕੁਝ ਨਹੀਂ ਕੀਤਾ। ਅਸੀਂ ਇੱਕ ਪ੍ਰੈਸ ਦਾ ਮਤਲਬ ਜਿਹੜਾ ਆਸਰਾ ਮੰਨਿਆ ਵੀ ਹਾਂ ਯਾਰ, ਸਾਨੂੰ ਕਿਤੇ ਨਾ ਕਿਤੇ ਵੀ ਜ਼ਰੂਰ ਇਨਸਾਫ ਮਿਲਣ ਵਾਸਤੇ ਵੀ ਅਸੀਂ ਆਫੀਸਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ, ਪੋਲੀਟੀਕਲ ਸਿਸਟਮ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਕਿਉਂ ਨਾ ਅਸੀਂ ਫਿਰ ਇੱਕ ਤੁਹਾਡਾ ਜਿਹੜਾ ਆਸਰਾ ਲੈ ਕੇ ਅਸੀਂ ਲੋਕਾਂ ਤੱਕ ਇਸ ਗੱਲ ਨੂੰ ਲੈ ਕੇ ਜਾਈਏ ਕਿ ਇਹ ਬਿਲਕੁਲ ਨਜਾਇਜ਼ ਤੌਰ ਤੇ ਆ। ਇਹਦੇ ਵਿੱਚ ਕੋਈ ਵੀ ਇਹ ਟੋਲਰੇਟ ਨਹੀਂ ਕਰਨਗੇ ਹੋਮਲੈਂਡ ਨਿਵਾਸੀ, ਕਿਉਂਕਿ ਇਹ ਜਿਹੜਾ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇਹਨੂੰ ਬੰਦ ਕਰਵਾਇਆ ਜਾਵੇ।
ਤੁਸੀਂ ਸਰ ਕਹਿ ਰਹੇ ਹੋ ਵੀ ਕੰਧ ਤੋੜੀ ਗਈ, ਜਦੋਂ ਕੰਧ ਤੋੜੀ ਗਈ ਉਦੋਂ ਤੁਸੀਂ ਉਹਦਾ ਵਿਰੋਧ ਨਹੀਂ ਕੀਤਾ?
ਰਾਤੋਂ ਰਾਤ ਕੰਧ ਤੋੜੀ ਹੈ ਜੀ, ਉਹ ਵਿਰੋਧ ਹੋਇਆ, ਅਫਸਰਾਂ ਨੂੰ ਵੀ ਮਿਲੇ ਆ।
ਵਿਰੋਧ ਹੋਇਆ ਤਾਂ
ਆਹ ਦੇਖੋ, ਅਸੀਂ ਤਾਂ ਰਿਟਨ ਚ ਦੇਈ ਬੈਠੇ ਆ ਜੀ।
ਇਹ ਜਿਹੜਾ ਐਕਸਟੈਂਸ਼ਨ ਵਾਲਾ ਪ੍ਰੋਵੀਜ਼ਨ ਜਿਹੜਾ ਅੱਗੇ ਕਰ ਰਹੇ ਨੇ, ਉਹ ਇਹੀ ਕੋਲੋਨਾਈਜ਼ਰ ਹੈ ਇਹ ਜਿਹੜਾ?
ਹਾਂਜੀ।
ਜੀ ਜੀ ਨਾਲ ਇਹ ਵੀ ਹੈ ਜੀ, ਨਾਲ ਦੂਸਰੇ ਵੀ ਆ।
ਇਹਦੇ ਇਹਦੇ ਚ ਆਏ ਆ ਕਿ ਪੁਰਾਣਾ ਕੋਲੋਨਾਈਜ਼ਰ ਹੈਗਾ ਉਹ, ਪਰ ਉਹਦੇ ਨਾਲ ਇੱਕ ਉਹਨਾਂ ਦੇ ਪਰਿਵਾਰਕ ਮੈਂਬਰ ਆ ਤੇ ਉਹਨਾਂ ਨੇ ਇੱਕ ਨਵੀਂ ਕੰਪਨੀ ਬਣਵਾਈ ਹੈ, ਕੋਈ ਹੋਰ ਕੋਲੋਨਾਈਜ਼ਰ ਹੈ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਇਹ ਆ ਕਿ ਇਹ ਉਹਦੇ ਵਿੱਚ ਜਿਹੜਾ ਹੁਣ ਉਹ ਉਹ- ਉਹ ਵੱਖਰੇ ਤੌਰ ਤੇ ਕੀਤਾ ਗਿਆ ਸਾਰਾ ਇਹਨਾਂ ਨੇ।
ਨਹੀਂ, ਉਹਦਾ ਜੋ ਵੀ ਉਹਦਾ ਕਿੰਨੀ ਲੈਂਡ ਹੈ ਜਿਹੜੀ ਜਿਸ ਤੇ ਉਹ ਆਪਣਾ?
ਬੱਤੀ ਏਕੜ ਦਾ ਜੀ।
ਤੇ ਉਹਦਾ ਅਹ, ਤੁਸੀਂ ਅਹ, ਕਿਸੇ ਤੋਂ ਆਰਟੀਆਈ ਪਾ ਕੇ ਪੁੱਛ ਲਿਆ ਵੀ
ਕੋਈ ਹੈ ਹੀ ਨਹੀਂ ਜੀ, ਹਾਲੇ ਕੁਝ ਵੀ ਨਹੀਂ ਹੈ ਹਾਲੇ।
ਉਹਦਾ ਉਹਦਾ ਕੋਈ ਪੇਪਰ ਕਾਗਜ਼ ਨਹੀਂ ਜੀ ਅਜੇ, ਉਹਦੀ ਕੋਈ ਮਨਜ਼ੂਰੀ ਨਹੀਂ।
ਰੇਰਾ ਅਪਰੂਵਲ ਨਹੀਂ ਹੈ, ਕੁਝ ਨਹੀਂ ਹੈ, ਨਜਾਇਜ਼ ਕਲੋਨੀ ਹੈ ਔਰ ਨਜਾਇਜ਼ ਕਲੋਨੀ ਪਹਿਲਾਂ ਹੀ ਵੇਚ ਗਏ।
ਕੋਈ approval ਨਹੀਂ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਮੈਂ ਫੇਰ ਕਹੂੰਗਾ, ਇੱਕ ਛੋਟੀ ਜਿਹੀ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਗਰੀਬ ਪਰਿਵਾਰ ਜਾਂ ਜਿਹੜੇ ਵੀ ਪਰਿਵਾਰ ਨੇ ਜਿਹੜੇ ਉੱਥੇ ਜਗ੍ਹਾ ਖਰੀਦ ਰਹੇ ਨੇ, ਪਲੀਜ਼ ਜਗ੍ਹਾ ਬਿਲਕੁਲ ਨਾ ਖਰੀਦੋ।
ਹੋਣੀ ਨਹੀਂ ਬਰੀਫ ਹੈ।
ਸਰ, ਕੀ ਕਹਿਣਾ ਚਾਹੁੰਦੇ? ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇਹ ਕੰਧ ਕਢਵਾ ਕੇ ਇਹ ਇਲੀਗਲ ਅਸੀਂ ਬੰਦ ਕਰਵਾ ਦਾਂਗੇ, ਪਰ ਹਾਲੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਸਾਰਿਆਂ ਨੂੰ ਮਿਲ ਚੁੱਕੇ ਹਾਂ, ਆਪਣੀ ਪ੍ਰੈਜੈਂਟੇਸ਼ਨ ਵੀ ਦੇ ਚੁੱਕੇ ਹਾਂ, ਬਟ ਉਹੀ ਵਾਲੀ ਗੱਲ ਹੈ, ਇਹ 'ਚ ਇੱਕ ਹੋਰ ਬੜਾ ਵੱਡਾ ਮੁੱਦਾ ਹੈ ਕਿ ਇਹਨਾਂ ਨੇ ਪਹਿਲੇ ਕਲੋਨੀ ਸਾਰੀ ਵੇਚਤੀ ਗਰੀਬ ਬੰਦਿਆਂ ਨੂੰ। ਹੁਣ ਦੱਸੋ, ਜਿਹੜੇ ਗਰੀਬ ਬੰਦਿਆਂ ਨੂੰ ਕੋਈ ਵੀਹ ਪਰਸੈਂਟ ਦੇ ਕੇ ਬੁਕਿੰਗ ਕਰਾਤੀ, ਹਾਲੇ ਕੋਈ ਰੇਰਾ ਅਪਰੂਵਲ ਨਹੀਂ, ਕੋਈ ਅਪਰੂਵਲ ਨਹੀਂ ਇਹਨਾਂ ਕੋਲ, ਗਲਤ ਤਰੀਕੇ ਨਾਲ ਕਾਲੋਨੀ ਵੇਚੀ ਜਾ ਰਹੀ ਹੈ। ਉਹ ਵੀ ਅਸੀਂ ਪ੍ਰਸ਼ਾਸਨ ਰਾਹੀਂ ਪ੍ਰਸ਼ਾਸਨ ਨੂੰ ਦੱਸਣਾ ਚਾਹ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਗਲਤ ਹੋ ਰਿਹਾ ਹੈ। ਦੇਖੋ, ਕੱਲ੍ਹ ਨੂੰ ਜਿਹੜੇ ਬੰਦੇ ਉੱਥੇ ਜਗ੍ਹਾ ਖਰੀਦ ਰਹੇ ਹੈ ਜਾਂ ਗਰੀਬ ਤਬਕਾ ਜਿਹੜਾ ਵੀ ਉੱਥੇ ਲੈ ਰਿਹਾ ਹੈ ਜਾਂ ਮਿਹਨਤ ਮਜ਼ਦੂਰੀ ਕਰਕੇ ਜਿਹੜੇ ਮਿਹਨਤੀ ਬੰਦੇ ਕੋਈ ਉੱਥੇ ਜਗ੍ਹਾ ਲੈ ਰਹੇ ਆ, ਉਹਨਾਂ ਦਾ ਪੈਸਾ ਬਰਬਾਦ ਹੋ ਰਿਹਾ ਇੱਕ ਤਰੀਕੇ ਨਾਲ ਉਹਨਾਂ
ਤੁਹਾਡੇ ਕੋਲੇ ਲੀਗਲ ਹੈ ਕੋਈ?
ਇਹ ਕੋਰਟ 'ਚ ਵੀ ਮਸਲਾ ਹੈਗਾ ਤੁਹਾਡਾ?
ਨਹੀਂ।
ਨਹੀਂ, ਕੋਰਟ 'ਚ।
ਕੋਰਟ ਹਾਲੇ ਮਸਲਾ ਗਿਆ ਨਹੀਂ, because ਅਸੀਂ ਪਹਿਲੇ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ ਕਿ ਕਾਲੋਨੀ ਗਲਤ ਕੱਟੀ ਜਾ ਰਹੀ ਹੈ, ਇਸ ਤੇ ਰੋਕ ਲਾਈ ਜਾਵੇ। ਅਗਰ ਉਹਨੇ ਕਾਲੋਨੀ ਬਣਾਉਣੀ ਹੈ, ਉਹਨੂੰ ਬਾਹਰ ਰਸਤਾ ਦਿੱਤਾ ਜਾਵੇ ਜਿਹੜਾ ਵੀ ਦੇਣਾ ਹੈ। ਮਤਲਬ ਹੋਮਲੈਂਡ ਨਾਲ ਉਸ ਕਾਲੋਨੀ ਦਾ ਕੋਈ ਤਾਲੁਕ ਨਹੀਂ ਹੈ।
ਡੀ ਸਾਹਿਬ ਨੂੰ ਮਿਲੇ ਸੀ ਇਸ ਮਸਲੇ ਨੂੰ?
ਜੀ ਮਿਲੇ।
ਬਿਲਕੁਲ।
ਕੋਈ ਦਿੱਤਾ ਕੋਈ ਅਲਟੀਮੇਟ ਕਿੰਨੇ
ਨਾਲੇ ਹੋਮਲੈਂਡ ਦਾ ਵੀਰ ਜੀ ਸਰਕਾਰੀ ਹੋ ਗਈ ਹੈ, ਸਰਕਾਰ ਦੇ ਅੰਦਰ ਆ, ਕਿਸੇ ਦਾ ਜਮੀ ਭਰੋਸਾ ਨਹੀਂ ਕੋਈ।
ਉਹਨਾਂ ਨੇ, ਡੀਸੀ ਸਾਹਿਬ
ਹਾਂਜੀ ਹਾਂਜੀ
ਦੋ ਹਜ਼ਾਰ ਪੰਦਰਾਂ ਚ ਕਹਿ ਦਿਓ।
ਨੇ ਕੰਧ ਕਢਾਉਣ ਲਈ ਕਿਹਾ।
ਬਿਲਕੁਲ ਬਿਲਕੁਲ ਦੋ ਹਜ਼ਾਰ ਪੰਦਰਾਂ ਚ ਵੈਸੇ ਵੀ ਇਹ ਜਿਹੜੀ ਸਾਡੀ ਹੈਂਡ ਓਵਰ ਹੋ ਚੁੱਕੀ ਹੈ ਕਲੋਨੀ।
ਹੈਂਡ ਓਵਰ ਹੋ।
ਇਹਦੇ ਨਾਲ ਉਹ ਕਿਸੇ ਵੀ ਕੋਲੋਨਾਈਜ਼ਰ ਦਾ ਕੋਈ ਉਹ ਨਹੀਂ ਹੈ, ਜਿਵੇਂ ਕੱਟ ਕੇ ਵੇਚ ਰਹੇ ਹੋਮਲੈਂਡ ਟੂ ਨਾਮ ਦੇ ਕੇ ਕਿ ਜੀ ਹੋਮਲੈਂਡ ਟੂ ਆ ਗਈ, ਹੋਮਲੈਂਡ ਟੂ ਦੇ ਪਲਾਟ ਕੱਟ ਤੇ ਸੌ ਸੌ ਸਵਾ ਸੌ ਗਜ ਦੇ ਕੱਟ ਤੇ ਉਹਨਾਂ ਦੀ ਵੀਹ ਵੀਹ ਪਰਸੈਂਟ ਐਡਵਾਂਸ ਲੈ ਰਹੇ ਹੈ। ਜਿਹੜਾ ਵੀ ਚੀਜ਼ ਆ ਗਲਤ ਹੈ। ਅੰਟਿਲ ਅਨਲੈਸ ਉਹਨਾਂ ਕੋਲ ਕੋਈ ਅਪਰੂਵਲ ਆਉਂਦੀ ਹੈ, ਰੇਰਾ ਅਪਰੂਵਲ ਆਉਂਦੀ ਹੈ, ਕੋਈ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਚਲੋ ਵੇਚ ਸਕਦੇ ਹੈ, ਬਟ ਬਿਨਾਂ ਗਲਤ ਚੀਜ਼ਾਂ ਨਾਲ ਹੀ ਉਹ ਅ, ਪਰ- ਮਤਲਬ ਇੱਕ ਤਰੀਕੇ ਦੇ ਪਬਲਿਸਿਟੀ ਕਰਕੇ ਉਹਨੂੰ ਫਰਾਡ ਕਰਕੇ ਵੇਚੀ ਜਾ ਰਹੇ ਨੇ।
ਫਰਾਡ ਹੈ, ਫਰਾਡ।
ਨਜਾਇਜ਼ ਕਲੋਨੀ ਕੱਟੀ ਹੈ, ਤੁਹਾਡੇ ਕਹਿਣ ਦਾ ਮਤਲਬ ਇਹ ਹੈ?
ਬਿਲਕੁਲ ਨਜਾਇਜ਼ ਹੈ, ਬਿਲਕੁਲ ਨਜਾਇਜ਼ ਹੈ।
ਡੀ ਸਾਹਿਬ ਨੇ ਕੀ ਕਿਹਾ ਸੀ ਜਦੋਂ ਮਿਲੇ ਤੁਸੀਂ ਉਹਨੂੰ?
ਉਹ ਕਹਿੰਦੇ ਕੰਧ ਕੱਢਾਂਗੇ, ਕੰਧ ਕੱਢ
ਉਹ ਕਹਿੰਦਾ ਅਸੀਂ ਅਸੀਂ ਕੰਧ ਜਿਹੜੀ ਟੁੱਟੀ ਹੈ ਇਹਨੂੰ ਠੀਕ ਕਰਵਾ ਦਾਂਗੇ, ਕਿ ਉਹ ਵੀ ਮੰਨਦੇ ਕਿ ਇਹ ਚੀਜ਼ ਗਲਤ ਹੈ। ਏਡੀਸੀ ਮੈਡਮ ਵੀ ਆਏ ਸੀ, ਉਹ ਵੀ ਸਾਰਾ ਮੁਆਇਨਾ ਕਰਕੇ ਗਏ, ਉਹ ਵੀ ਕਹਿੰਦੇ ਹਾਂਜੀ ਇਹ ਗਲਤ ਚੀਜ਼ ਹੈ, ਅਸੀਂ ਇਸ ਤੇ ਪੂਰਾ ਐਕਸ਼ਨ ਲਵਾਂਗੇ।
ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਸਰ ਇਹ, ਜਦੋਂ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ?
ਇਹ ਮਹੀਨਾ ਕੀ ਹੋਇਆ ਜੀ, ਵੀਹ ਕੁ ਦਿਨ ਹੋਏ ਨੇ।
ਪਰ ਹਜੇ ਤੱਕ ਕੋਈ ਉਸ
ਕੋਈ ਕਾਰਵਾਈ ਨਹੀਂ ਲਿੱਤੀ ਗਈ। ਸਾਨੂੰ ਸਭ ਤੋਂ ਵੱਡੀ ਸਮੱਸਿਆ ਹੈ ਕਿ ਪਿੱਛੋਂ ਸਾਡੀ ਬਾਉਂਡਰੀ ਵਾਲ ਟੁੱਟੀ ਹੋਈ ਹੈ। ਇਸ ਦੇ ਵਿੱਚ ਹੁਣ ਸਾਡਾ ਸਿਕਿਉਰਿਟੀ ਦਾ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਸਾਡੀ ਪ੍ਰਾਈਵੇਟ ਸਿਕਿਉਰਿਟੀ ਹੈ ਇੱਥੇ। ਹੁਣ ਅਸੀਂ ਬੰਦੇ ਪਿੱਛੇ ਬਿਠਾ ਨਹੀਂ ਸਕਦੇ। It's a biggest concern ਕਿ ਇੱਕ ਚੋਰੀਆਂ ਨੂੰ ਲੈ ਕੇ ਵੀ ਤੇ ਸਟ੍ਰੇ ਐਨੀਮਲਸ ਨੂੰ ਲੈ ਕੇ ਵੀ, ਹੁਣ ਕੁੱਤੇ ਜਾਨਵਰ ਸਭ ਪਿੱਛੋਂ ਆਈ ਜਾਂਦੇ ਨੇ, ਇੱਕ ਬਹੁਤ ਵੱਡਾ ਕੰਸਰਨ ਹੈ।
ਤੁਸੀਂ ਕਹਿ ਰਹੇ ਹੋ ਸੀਐਮ ਪੰਜਾਬ ਨੂੰ ਵੀ ਅਸੀਂ ਤੁਸੀਂ ਇਹਦੀ ਦਰਖਾਸਤ ਦਿੱਤੀ ਹੈ ਲਿਖ ਕੇ, ਉਹਨਾਂ ਦਾ ਕੋਈ ਰਿਪਲਾਈ ਆਇਆ?
ਦਿੱਤਾ ਹਾਂਜੀ। ਨਹੀਂ, ਕੋਈ ਰਿਪਲਾਈ ਨਹੀਂ ਆਇਆ ਜੀ ਹਾਲੇ।
ਅਗਲਾ ਸਟੈਪ ਕੀ ਰਹੂਗਾ ਫਿਰ ਜਦੋਂ ਸੁਣਵਾਈ ਤੇ?
ਬਸ ਤੁਹਾਡੇ ਮਾਧਿਅਮ ਰਾਹੀਂ ਇਸ ਨੂੰ ਦੱਸਣਾ ਚਾਹ ਰਹੇ ਹਾਂ, ਵੀ are very clear ਕਿ ਅਸੀਂ ਹੋਮਲੈਂਡ ਜਿਹੜੀ ਹੈਗੀ ਹੈ, ਅਸੀਂ ਸਾਡੀ ਕੰਧ ਉਹ ਬੰਦ ਕਰਵਾਈ ਜਾਵੇ। ਜੇ ਉਹਨਾਂ ਨੇ ਕੋਈ ਕਾਲੋਨੀ ਚਲੋ ਕੱਟਣੀ ਹੈ, ਕਰਨੀ ਹੈ, ਉਹਨਾਂ ਨੂੰ ਆਪਣਾ ਬਾਹਰੋਂ ਰਸਤਾ ਲੈ ਕੇ ਉਹ ਕਰਨ, ਆਪਣਾ ਜਿਹੜਾ ਵੀ ਕੰਮ ਕਰਨਾ ਹੈ, it should be legal legally done, ਕਿ ਕੋਈ ਵੀ ਕੰਮ ਕਰਨਾ ਹੈ।
ਉਹਨਾਂ ਦਾ ਸਵਾਲ ਇਹ ਹੈ ਵੀ
ਜੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਤੁਹਾਡਾ ਸਟੈਪ ਕੀ ਰਹੇਗਾ?
ਵੀ ਜੇਕਰ
ਅਸੀਂ ਸੰਘਰਸ਼ ਵਿੱਢਾਂਗੇ।
ਉਹ ਪਿੱਛੇ।
ਅਸੀਂ ਅਸੀਂ ਆਪੇ ਕੰਧ ਕਢਾ ਦਾਂਗੇ ਜੀ। ਸਾਡਾ ਤਾਂ ਪਹਿਲੇ ਆਪਣੀ ਸਿਕਿਉਰਿਟੀ ਪੁਆਇੰਟ ਆਫ View ਨੂੰ ਲੈ ਕੇ ਹੈ। ਜੇ ਅ, ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ ਇੱਕ ਹਫ਼ਤੇ ਦੇ ਅੰਦਰ, ਅਸੀਂ ਆਪਣੇ ਸਾਰੇ ਮਿਲ ਕੇ ਅਸੀਂ ਉੱਥੇ ਕੰਧ ਕਢਵਾ ਦਾਂਗੇ।
ਤੁਹਾਡੇ ਵੱਲੋਂ ਕੋਰਟ ਦਾ ਰੁਖ ਵੀ ਕੀਤਾ ਜਾਵੇਗਾ?
ਬਿਲਕੁਲ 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 ਕੀਤਾ ਜਾਊਗਾ ਜੀ, ਬਿਲਕੁਲ ਬਿਲਕੁਲ।
ਸਰ, ਇਸ ਤਰ੍ਹਾਂ ਕਿ ਇਹ ਕਲੋਨੀ ਦੇ ਵਿੱਚ ਅਸੀਂ ਲੋਕਾਂ ਨੇ ਇਹ ਕਲੋਨੀ ਦੀ ਬਾਉਂਡਰੀ ਵਾਲ ਵਾਲਡ ਕਲੋਨੀ ਹੋਣ ਕਰਕੇ ਘਰ ਬਣਾਏ ਸੀ। ਜੇ ਇਹਦੀਆਂ ਕੰਧਾਂ ਹੀ ਟੁੱਟ ਜਾਣਗੀਆਂ ਤਾਂ ਫਿਰ ਸਾਡਾ ਵਾਲਡ ਕਲੋਨੀ ਚ ਆਉਣ ਦਾ ਪਰਪਸ ਹੀ ਖਤਮ ਹੋ ਜਾਏਗਾ। ਔਰ ਜਿਹੜੀ ਕਲੋਨੀ ਦਾ ਇਹਨਾਂ ਕੋਲ ਹਲੇ ਐਨਓਸੀ ਨਹੀਂ ਹੈ, ਉਹਦੀ ਕਿਵੇਂ ਖਰੀਦੋ ਫਰੋਖਤ ਕਰ ਸਕਦੇ ਆ ਔਰ ਕੰਧਾਂ ਕਿਵੇਂ ਸਾਡੀਆਂ ਤੋੜ ਸਕਦੇ ਆ? ਸਾਨੂੰ ਅਲਾਟਮੈਂਟ ਲੈਟਰ ਮਿਲਿਆ ਹੋਇਆ ਜਿਹਦੇ ਚ ਕਲੀਅਰ ਕੱਟ ਆ ਵੀ ਅਸੀਂ ਪੰਕਚਰ ਵੀ ਨਹੀਂ ਕਰ ਸਕਦੇ ਵਾਲ ਨੂੰ, ਔਰ ਕਲੋਨੀ ਕਾਰਪੋਰੇਸ਼ਨ ਨੂੰ ਹੈਂਡਓਵਰ ਹੋ ਚੁੱਕੀ ਹੈ। ਡੀਸੀ ਸਾਹਿਬ ਐਕਸੀਅਨ ਸਾਹਿਬ ਨੂੰ ਇਹ ਆਰਡਰ ਕਰ ਚੁੱਕੇ ਆ ਵੀ ਇਹਨੂੰ ਕੰਧ ਨੂੰ ਰੀਸਟੋਰ ਕਰਵਾਇਆ ਜਾਵੇ, ਪਰੰਤੂ ਹਲੇ ਤੱਕ ਰੀਸਟੋਰ ਨਹੀਂ ਹੋਈ। ਇਹ ਦੇਖੋ, ਇਹ ਸਾਰੀ ਨਾ ਦੇਖੋ ਪੈਸੇ ਦੀ ਚਾਲ ਹੈ ਔਰ ਜਿਹਦੇ ਵਿੱਚ ਇਹ ਇਹ ਦੇਖੋ ਕਲੋਨਾਈਜ਼ਰ ਕਲੋਨੀਆਂ ਕੱਟ ਕੇ ਕਰੋੜਾਂ ਰੁਪਏ ਬਣਾ ਰਹੇ ਆ ਔਰ ਸਾਡੇ ਸੁਪਨਿਆਂ ਦੇ ਘਰਾਂ ਤੇ ਪਾਣੀ ਫੇਰ ਰਹੇ ਆ, ਜਿਸ ਦੀ ਸਾਨੂੰ ਬਹੁਤ ਮਤਲਬ ਤਕਲੀਫ ਹੈਗੀ ਆ। ਔਰ ਤੁਸੀਂ ਸਾਡਾ ਇਸ ਗੱਲ ਦੇ ਵਿੱਚ ਸਾਥ ਦਿਓ ਔਰ ਇਸ ਨੂੰ ਸਾਡੇ ਮੁੱਦੇ ਨੂੰ ਉਠਾ ਕੇ ਔਰ ਸਾਨੂੰ ਪ੍ਰਸ਼ਾਸਨ ਤੋਂ ਇਨਸਾਫ ਦਿਲਵਾਓ। ਔਰ ਅਗਰ ਜੇ ਪ੍ਰਸ਼ਾਸਨ ਕੋਈ ਇਸ ਤੇ ਕਾਰਵਾਈ ਨਹੀਂ ਕਰਦਾ ਤਾਂ ਫਿਰ ਅਸੀਂ ਅਗਲਾ ਸੰਘਰਸ਼ ਵਿੱਢਾਂਗੇ।
ਜੀ ਮੈਡਮ, ਇੱਕ ਹੋਮਲੈਂਡ ਦਾ ਮਾਮਲਾ ਹੈ, ਕੀ ਮਾਮਲਾ ਸਰ ਜੀ? ਇੱਥੇ ਕਾਫੀ ਰੌਲਾ ਰੱਪਾ ਪੈ ਰਿਹਾ ਹੈ।
ਹਾਂਜੀ, ਸਾਡੇ ਕੋਲ ਜੀ ਹੋਮਲੈਂਡ ਦੀ ਕੰਪਲੇਂਟ ਜਿਹੜੀ ਹੈ ਰੈਜ਼ੀਡੈਂਟਸ ਦੀ ਆਈ ਸੀਗੀ ਔਰ ਉਹਨਾਂ ਦੀ ਕੰਪਲੇਂਟ ਦੇ ਵਿੱਚ ਤਿੰਨ ਚਾਰ ਪੁਆਇੰਟਸ ਜਿਹੜੇ ਹੈਗੇ ਆ, ਉਹਨਾਂ ਨੇ ਸਾਨੂੰ ਦੱਸੇ ਹੈ ਕਿ ਜਿਹੜੀ ਉੱਥੇ ਮਿੱਟੀ ਪੈ ਰਹੀ ਹੈ ਜਾਂ ਕੋਈ ਟਿੱਪਰ ਵਗੈਰਾ ਜਿਹੜੇ ਉੱਥੇ ਜਾਂਦੇ ਨੇ ਜਾਂ ਉੱਥੇ ਕੋਈ ਐਸਟੀਪੀ ਪਲਾਂਟ ਦਾ ਇਸ਼ੂ ਹੈ ਜਾਂ ਕੋਈ ਦੀਵਾਰ ਤੋੜਨ ਦਾ, ਰਸਤੇ ਦੇ ਜਿਹੜੇ ਇਸ਼ੂਜ਼ ਨੇ, ਸੋ ਇਹ ਸਾਰੇ ਇਸ਼ੂਜ਼ ਉਹਨਾਂ ਨੇ ਰੇਜ਼ ਕੀਤੇ ਹੈ।
ਕੀ ਉਹ ਕਲੋਨੀ ਜਿਹੜੀ ਹੈਗੀ ਹੈ ਪਿੱਛੇ ਬਣ ਰਹੀ ਹੈ, ਕਿ ਉਹ ਆ ਵੀ ਆਪਣਾ ਉਹ ਲੀਗਲ ਹੈ ਲੀਗਲ ਹੈ ਕਿ ਕਿ
ਦੇਖੋ, ਇਹਦੇ ਚ ਇਸ ਤਰ੍ਹਾਂ ਹੈ ਕਿ ਇਹ ਅ, ਤਿੰਨ ਕਾਲੋਨੀਜ਼ ਨੇ। ਇਹ ਇਸ ਵਕਤ ਕਹਿਣਾ, ਕਿਉਂਕਿ ਮਾਮਲਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੀ ਕਾਰਵਾਈ ਅਧੀਨ ਹੈ, ਅਸੀਂ ਸਾਰੇ ਮਹਿਕਮਿਆਂ ਦੇ ਕੋਲੋਂ ਰਿਪੋਰਟਸ ਮੰਗੀਆਂ ਹੋਈਆਂ ਨੇ। ਸੋ ਇਸ ਵਕਤ ਇਹਦਾ ਕਨਕਲੂਡ ਕਰਨਾ ਇਸ ਨੂੰ ਥੋੜਾ ਅੱਗੇ ਹੋਏਗਾ। ਸੋ ਇੱਕ ਵਾਰੀ ਸਾਰੇ ਮਹਿਕਮਿਆਂ ਵੱਲੋਂ ਪ੍ਰੋਪਰ ਰਿਕਾਰਡ, ਪ੍ਰੋਪਰ ਰਿਪੋਰਟ ਸਾਡੇ ਕੋਲ ਆਵੇ, ਫੇਰ ਹੀ ਆਪਾਂ ਇਹ ਗੱਲ ਜਿਹੜੀ ਹੈਗੀ ਆ ਉਹ ਕਹਿ ਸਕਦੇ ਹਾਂ।
ਕਿ ਕਦੋਂ ਤੱਕ ਹੋ ਸਕਦਾ ਹੈ ਇਹਦੀ ਗੱਲ ਕਰੀਏ?
ਅਹ ਇਹ ਰਿਕਾਰਡ ਦਾ ਮਸਲਾ ਹੈ ਇਹਦੇ ਵਿੱਚ, ਕਿਉਂਕਿ ਤਿੰਨ ਚਾਰ ਮਹਿਕਮੇ ਇਨਵੋਲਵਡ ਨੇ। ਅਸੀਂ ਸਾਰੀਆਂ ਰਿਪੋਰਟਸ ਜਿਹੜੀਆਂ ਹੈਗੀਆਂ ਉਹ ਤਿੰਨ ਚਾਰ ਮਹਿਕਮਿਆਂ ਤੋਂ ਸਾਰੀਆਂ ਲੈਣੀਆਂ, ਅਸੀਂ ਆਪ ਵੀ ਚੈੱਕ ਕਰਾਂਗੇ। ਸੋ ਮੈਂ ਉਮੀਦ ਕਰਦੀ ਹਾਂ ਕਿ ਬਹੁਤ ਹੀ ਜਲਦੀ ਅਸੀਂ ਇਸ ਨੂੰ ਮੁਕੰਮਲ ਕਰਾਂਗੇ।
ਮੈਮ, ਤੁਸੀਂ ਵੀ ਵਿਜ਼ਿਟ ਕੀਤੀ ਸੀ, ਗੱਲਬਾਤ ਕੀਤੀ ਸੀ ਕਲੋਨੀ ਦੇ ਜੋ ਮ- ਮਕਾਨ ਮਾਲਕ ਹੈਗੇ ਆ, ਤੇ ਕੀ ਗੱਲਬਾਤ ਹੋਈ ਤੁਹਾਡੀ?
ਦੇਖੋ, ਮੈਂ ਅਹ, ਜ਼ਰੂਰ ਤੁਹਾਨੂੰ ਦੱਸਾਂਗੀ। ਸਾਡੇ ਕੋਲ ਜਦੋਂ ਕੋਈ ਵੀ ਬੰਦਾ ਆਉਂਦਾ ਹੈ, ਬੇਸ਼ੱਕ ਕੋਈ ਇਕੱਲਾ ਹੀ ਆ ਜਾਏ, ਅਸੀਂ ਉਹਦੀ ਗੱਲ ਸੁਣਦੇ ਵੀ ਹੈ ਔਰ ਅਸੀਂ ਕਾਰਵਾਈ ਵੀ ਕਰਦੇ ਆ। ਇਹ ਫਿਰ ਵੀ ਮੇਰੇ ਕੋਲ ਬਹੁਤ ਸਾਰੇ ਬੰਦੇ ਆਏ ਸੀ, ਸੋ ਮੈਂ ਜ਼ਰੂਰੀ ਸਮਝਿਆ ਕਿ ਇਹ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਕਿ ਕਿੱਥੇ ਕਿੱਥੇ ਉਹ ਦੱਸ ਰਹੇ ਹੈ ਕੀ ਪ੍ਰੋਬਲਮ ਹੈ। ਕਈ ਵਾਰੀ ਪੜਨ ਦੇ ਨਾਲ ਹੋਰ ਹੁੰਦਾ ਹੈ ਜਾਂ ਦੇਖ ਮੌਕਾ ਦੇਖਣ ਦੇ ਨਾਲ ਸਾਨੂੰ ਹੋਰ ਜ਼ਿਆਦਾ ਪਤਾ ਲੱਗਦਾ ਹੈ, ਤਾਂ ਕਿ ਅਸੀਂ ਪ੍ਰੋਪਰਲੀ ਇਹਦੀ ਇਨਕੁਆਇਰੀ ਕਰ ਸਕੀਏ ਜਾਂ ਪ- ਸਾਨੂੰ ਪਤਾ ਹੋਵੇ ਕਿ ਕਿਸ ਚੀਜ਼ ਦੀ ਕੰਪਲੇਂਟ ਹੈਗੀ ਹੈ। ਸੋ ਇਸ ਕਰਕੇ ਮੈਂ ਉਚਿਤ ਸਮਝਿਆ ਕਿ ਇਹਦੇ ਤੇ ਜਿਹੜਾ ਹੈਗਾ ਇੱਕ ਵਾਰੀ ਦੇਖਿਆ ਵੀ ਜਾਵੇ।
ਠੀਕ ਹੈ ਜੀ।